ਦੰਗਲ ਕਮੇਟੀ ਨੂੰ ਬੇਨਤੀ ਕਰਦਾ ਵੀ ਜਰੂਰ ਆਪਾਂ ਉਹਨਾਂ ਨੂੰ ਸਕਾਊਟ ਕਰਕੇ ਲੈ ਕੇ ਆਈਏ। ਇੱਧਰ ਆਪਣੇ ਮੇਨ ਸੜਕ ਦੇ ਉੱਪਰ ਦੀ ਆ ਰਹੇ ਆ।
ਬਾਦਸ਼ਾਹ ਸਪੋਰਟਸ ਅਤੇ ਯੂਥ ਵੈਲਫੇਅਰ ਕਲੱਬ ਰਜਿਸਟ੍ਰੇਸ਼ਨ ਵੱਲੋਂ ਮਲੇਰਕੋਟਲਾ ਵਿੱਚ ਬਹੁਤ ਹੀ ਵੱਡਾ ਅਤੇ ਇਤਿਹਾਸਿਕ ਕੁਸ਼ਤੀ ਦੰਗਲ ਕਰਵਾਇਆ ਗਿਆ। ਇਸ ਮੌਕੇ ਪਰਵੇਜ਼ ਅਲੀ ਖਾਨ, ਚੇਅਰਮੈਨ ਦਿਲਬਰ ਖਾਨ ਅਤੇ ਰਿਆਜ਼ ਖਾਨ ਵੱਲੋਂ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਗਈ। ਆਓ ਦਿਖਾਉਂਦੇ ਹਾਂ ਮਲੇਰਕੋਟਲਾ ਤੋਂ ਸ਼ਹਿਬਾਜ਼ ਚੌਧਰੀ ਦੀ ਖਾਸ ਰਿਪੋਰਟ।
ਅੱਜ ਦਾ ਕੀ ਪ੍ਰੋਗਰਾਮ ਹੈ ਤੁਸੀਂ?
ਅੱਜ ਦਾ ਪ੍ਰੋਗਰਾਮ
ਭਾਈ ਪੰਦਰਾਂ ਮਿੰਟ ਕੁਸ਼ਤੀ ਆ ਕਹਿੰਦੇ।
ਅੱਜ ਦਾ ਪ੍ਰੋਗਰਾਮ ਤੁਹਾਨੂੰ ਸਾਰਿਆਂ ਨੂੰ ਪਤਾ, ਬੜੀ ਖੁਸ਼ੀ ਦੀ ਗੱਲ ਹੈ। ਔਰ ਮੈਂ ਚਾਹੁੰਦਾ ਹੈਗਾ, ਪਰਵੇਜ਼ ਜੀ ਨੇ ਮੈਨੂੰ ਇਨਵੀਟੇਸ਼ਨ ਤੇ ਭੇਜਿਆ, ਮਲੇਰਕੋਟਲਾ ਨੂੰ ਇਸ ਚੀਜ਼ ਦੀ ਵਧਾਈ ਦਿੰਦਾ ਕਿ ਇਹ ਸਭ ਤੋਂ ਪਹਿਲਾ ਔਰ ਵੱਡਾ ਕਦਮ ਆ ਨੌਜਵਾਨਾਂ ਦੇ ਲਈ। ਤੇ ਮੈਂ ਦਿਲਬਰ ਮੁਹੰਮਦ ਖਾਨ, ਚੇਅਰਮੈਨ ਮਿਨੋਰਟੀ ਡਿਪਾਰਟਮੈਂਟ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਵੱਲੋਂ ਔਰ ਕਾ ਸਾਡੇ ਰਾਜਾ ਵੜਿੰਗ ਜੀ ਵੱਲੋਂ, ਪ੍ਰਤਾਪ ਸਿੰਘ ਬਾਜਵਾ ਜੀ ਵੱਲੋਂ ਜਿਹੜਾ ਉਹਨਾਂ ਨੇ ਆਦੇਸ਼ ਪੰਜਾਬ ਦੇ ਵਿੱਚ ਲਾਇਆ ਹੈ ਨਸ਼ੇ ਨੂੰ ਖਤਮ ਕਰਨ ਦਾ, ਤੇ ਜਿਹੜਾ ਆਹ ਉਪਰਾਲਾ ਪਰਵੇਜ਼ ਜੀ ਨੇ ਕੀਤਾ, ਔਰ ਮੇਰੇ ਨਾਲ ਹਾਜੀ, ਅੱਜ ਕੀ ਨਾਮ ਪੂਰਾ ਤੁਹਾਡਾ ਹੈ? ਮੁਹੰਮਦ ਸ਼ਰੀਫ ਹੈ, ਮੁਹੰਮਦ ਸ਼ਰੀਫ ਦਾਰਾ ਜੀ, ਜਿਹੜੇ ਸਾਡੇ ਇਸ ਟਾਈਮ ਇਸ ਹਲਕੇ ਦੇ ਸੀਨੀਅਰ, ਜਿਹੜੇ ਸਿੰਸੀਅਰ, ਜਿਹੜੇ ਲੋਕਾਂ ਦੇ ਰੋਜ਼ ਘਰਾਂ 'ਚ ਵਿਚਰ ਕੇ ਫੈਸਲੇ ਕਰਾਉਂਦੇ ਨੇ। ਔਰ ਇਹਨਾਂ ਦੇ ਨਾਲ ਹੋਰ ਸਾਡੇ ਰਿਆਜ਼ ਮੁਹੰਮਦ ਜੀ, ਰਿਆਜ਼ ਖਾਨ ਜੀ, ਜਿਹੜੇ ਜਨ ਮੇਰੇ ਜਨਰਲ ਸੈਕਟਰੀ ਨੇ ਪੰਜਾਬ ਦੇ, ਔਰ ਉਹਨਾਂ ਦੇ ਨਾਲ ਸਾਡਾ ਬਲਾਕ ਦਾ ਪ੍ਰਧਾਨ ਔਰ ਸਾਰੀ ਸਾਡੀ ਮਿਨੋਰਟੀ ਦੀ ਟੀਮ ਔਰ ਹਨੀਫ ਮੁਹੰਮਦ ਜੀ ਵਾਈਸ ਚੇਅਰਮੈਨ ਔਰ ਹੋਰ ਵੀ ਕਾਫੀ ਪੰਜਾਬ ਦੇ ਵਿੱਚੋਂ ਇਸ ਨੂੰ ਸ਼ੌਕ ਦੇ ਹੁਲਾਰਾ ਦੇਣ ਦੇ ਲਈ, ਤਾਂ ਕਿ ਇਸ ਚੀਜ਼ ਨੂੰ ਦੇਖ ਕੇ ਖੁਸ਼ੀ ਇਸ ਕਰਕੇ ਹੁੰਦੀ ਹੈ ਕਿ ਜਿਹੜਾ ਇਨਸਾਨੀਅਤ ਦਾ ਨਾਤਾ, ਮੁਸਲਮਾਨ ਤੇ ਸਿੱਖ ਐਂਡ ਹਿੰਦੂ ਔਰ ਸਾਰੇ ਇਕੱਠੇ ਅੱਜ ਤੁਹਾਨੂੰ ਇੱਕ ਮੰਚ ਤੇ ਮਿਲ ਰਹੇ ਨੇ, ਔਰ ਜਿਹੜਾ ਕਿ ਸ਼ਹਿਰ ਇੱਕ ਨਵਾਬੀ ਹੈ। ਦੇਖਣ ਵਾਲੀ ਗੱਲ, ਵੱਡੀ ਗੱਲ ਇਹ ਪੰਜਾਬ ਚੋਂ ਜਾਂਦਾ ਮੈਸੇਜ ਕਿ ਜਿਹੜਾ ਸ਼ਹਿਰ ਇੱਕ ਨਵਾਬੀ ਆ, ਜਿਹੜੀ ਇਹ ਸਰਕਾਰ ਆ ਸਾਡੀ, ਇਹ ਸਰਕਾਰ ਜਾਂ ਇੱਥੇ ਦੀ ਲੀਡਰਸ਼ਿਪ, ਮੈਂ ਉਹਦੇ ਬਾਰੇ ਉਹਦੇ ਬਾਰੇ ਨਹੀਂ ਕੁਝ ਕਹਿਣਾ ਚਾਹੁੰਦਾ, ਲੇਕਿਨ ਇਸ ਕਰਕੇ ਮੈਂ ਸਿਰਫ ਇਹ ਗੱਲ ਕਹਿਣੀ ਚਾਹੁੰਦਾ ਵੀ ਜਿਹੜਾ ਇਸ ਟਾਈਮ ਮਲੇਰਕੋਟਲਾ ਦਾ ਨਾਂ ਸੀ, ਜਿਹੜਾ ਮਲੇਰਕੋਟਲਾ ਦਾ ਨਾਂ ਸੀ, ਮਲੇਰਕੋਟਲਾ ਦਾ ਨਾਂ ਪੂਰੇ ਪੰਜਾਬ ਦੇ ਵਿੱਚ ਇੱਕ ਨੰਬਰ ਤੇ ਆਉਣਾ ਚਾਹੀਦਾ ਸੀ।
ਭਾਈ ਜੀ ਹੱਥ ਜੋੜੀ ਕਰਿਓ ਜੀ ਪਹਿਲਵਾਨਾਂ ਅੱਗੇ। ਸੰਮੂ ਖਾੜਾ ਪਾਲਾ ਤੇ ਸਾਲਿਮ ਸਟੇਡੀਅਮ, ਸੰਮੂ ਖਾੜਾ ਪਾਲਾ ਤੇ ਸਾਹਿਲ ਸਟੇਡੀਅਮ ਗਿਆਰਾਂ ਹਜ਼ਾਰ ਦੀ ਝੰਡੀ ਦੀ ਕੁਸ਼ਤੀ ਹੈ ਜੀ। ਸੰਮੂ ਖਾੜਾ ਪਾਲਾ ਤੇ ਸਾਹਿਲ ਸਟੇਡੀਅਮ, ਸਾਹਿਲ ਪਹਿਲਵਾਨ ਸਟੇਡੀਅਮ ਹਟ ਤਿਆਰ ਹੋ ਜਾਓ ਪਹਿਲਵਾਨ ਜੀ, ਜਲਦੀ ਸਮਾਂ ਨਾ ਲਾਇਓ, ਸਟੇਜ ਦੇ ਸਾਹਮਣੇ ਕਲੀਅਰ ਕਰ ਦਿਓ ਜੀ।
ਮਲੇਰਕੋਟਲਾ ਦਾ ਨਾਂ ਬਿਲਕੁਲ ਇੱਕ ਨੰਬਰ ਤੇ ਆਉਣਾ ਚਾਹੀਦਾ ਸੀ, ਤਾਂ ਕਿ ਜਿਹੜੇ ਨਵਾਬ ਸਾਹਿਬ ਨੇ ਨਵਾਬ ਸਾਹਿਬ ਨੇ ਜਿਹੜਾ ਪੰਜਾਬ ਦੇ ਵਿੱਚ ਹਾਂ ਦਾ ਨਾਰਾ ਮਾਰਿਆ ਸੀ ਬੱਚਿਆਂ ਦੇ ਲਈ ਫਤਿਹਗੜ੍ਹ ਸਾਹਿਬ, ਔਰ ਉਹ ਹਾਂ ਦਾ ਨਾਰਾ ਅੱਜ ਅਸੀਂ ਇਹ ਸਰਕਾਰਾਂ ਨੇ ਇਹ ਸਰਕਾਰ ਨੇ ਮਿੱਟੀ ਦੇ ਵਿੱਚ ਮਿਲਾਤਾ। ਔਰ ਮੈਂ ਚਾਹੁੰਦਾ ਵੀ ਇੱਥੇ ਦੀ ਜਿਹੜੀ ਲੋਕਲ ਲੀਡਰਸ਼ਿਪ ਆ, ਇਸ ਟਾਈਮ ਚੱਲ ਰਹੀ ਆ, ਉਹਦੀ ਵੀ ਇਹ ਬਹੁਤ ਵੱਡੀ ਮਿਸਟੇਕ ਆ।
ਰਿਆ ਪ੍ਰਧਾਨ ਜੀ, ਤਿਆਰ ਹੋ ਜਾਓ ਪਲੀਜ਼ ਜਲਦੀ।
ਇਹਨੂੰ ਪੰਜਾਬ ਦੇ ਵਿੱਚ ਸਿਤਾਰਿਆਂ ਦੇ ਵਿੱਚ ਮਲੇਰਕੋਟਲੇ ਦਾ ਨਾਂ ਲਿਖਣਾ ਚਾਹੀਦਾ।
ਕਿ ਇੱਥੇ ਇੱਦਾਂ ਇੱਦਾਂ ਹੀ ਚੱਲੀ ਜਾਣਾ, ਤੁਹਾਡੀ ਕੁਸ਼ਤੀ ਖਤਮ ਕਰਨਾ ਟਾਈਮ ਨਾਲ ਹੀ।
ਇਹ ਪਰਵੇਜ਼ ਜੀ ਨੂੰ ਮੈਂ ਇਸ ਚੀਜ਼ ਦੀ ਵਧਾਈ ਦਿੰਦਾ ਕਿ ਜਿਹੜਾ ਸਾਡਾ ਯੂਥ ਨਸ਼ਿਆਂ ਦੇ ਵਿੱਚ ਚੱਲਿਆ ਸੀ, ਉਹ ਅੱਜ ਸਾਰੀ ਜਨਤਾ ਦੇ ਸਾਹਮਣੇ ਇੱਕ ਦੂਸਰੇ ਨਾਲ ਕੁਸ਼ਤੀ ਕਰ ਰਿਹਾ, ਜਿਹਦੇ ਵਿੱਚ ਹਿੰਦੂ ਵੀ ਆ, ਜੱਟ ਵੀ ਆ, ਸਿੱਖ ਵੀ ਆ, ਮੁਸਲਮਾਨ ਵੀ ਆ। ਜਿੱਦਾਂ ਕਿ ਸਾਡੇ ਪੰਜਾਬ ਦੇ ਵਿੱਚ ਹੜ੍ਹ ਆਏ, ਹੜ੍ਹਾਂ ਦੇ ਵਿੱਚ ਮੁਸਲਮਾਨ ਨੇ ਸਭ ਤੋਂ ਅੱਗੇ ਜਾ ਕੇ ਹਿੰਦੂਆਂ ਦੀ ਰਾਖੀ ਕੀਤੀ, ਸਾਰਿਆਂ ਦੀ ਰਾਖੀ ਕੀਤੀ। ਇਹ ਅੱਜ ਮਲੇਰਕੋਟਲਾ ਸ਼ੁਰੂਆਤ ਕਰ ਰਿਹਾ ਪੰਜਾਬ ਦੇ ਵਿੱਚ ਨਸ਼ਾ ਮੁਕਤ ਕਰਨ ਦੀ। ਔਰ ਮੈਂ ਚਾਹੁੰਦਾ, ਇਸ ਚੀਫ ਮਿਨਿਸਟਰ ਨੂੰ ਦੱਸਣਾ ਚਾਹੁੰਦਾ ਕਿ ਇਹ ਜਿਹੜਾ ਨਵਾਬ ਸੀ, ਇਸ ਨਵਾਬ ਸਾਹਿਬ ਨੇ ਪੰਜਾਬ ਦਾ ਨਾਂ ਰੋਸ਼ਨ ਕਰਨਾ ਸੀ ਇਸ ਸ਼ਹਿਰ ਨੇ, ਲੇਕਿਨ ਤੁਸੀਂ ਇਹਨੂੰ ਸਟਾਪ ਕਰ ਦਿੱਤਾ।
ਲਓ ਜੀ, ਉਧਰ
ਔਰ ਇਸ ਦਾ ਨਾਂ ਮਲੇਰਕੋਟਲੇ ਦਾ ਹਾਸ਼ੀਏ 'ਚ ਲਿਖਣਾ ਚਾਹੀਦਾ, ਤਾਂ ਕਿ ਸਭ ਤੋਂ ਪਹਿਲਾਂ ਜਿਹੜਾ ਕਦਮ ਸੀ ਸਾਹਿਬਜ਼ਾਦਿਆਂ ਦੇ ਲਈ, ਫਤਿਹਗੜ੍ਹ ਦੇ ਲਈ, ਉਹ ਇਸ ਮਲੇਰਕੋਟਲਾ ਦੇ ਵਿੱਚੋਂ ਚੱਕਿਆ ਗਿਆ ਸੀ।
ਸਾਹਿਲ ਪਹਿਲਵਾਨ ਕੁਸ਼ਤੀ ਦੇ
ਮੈਂ ਚਾਹੁੰਦਾ ਉਹਨੂੰ ਜਾਣਬੁੱਝ ਕੇ ਇਨਸਾਨੀਅਤ ਦਾ ਘਾਣ ਕੀਤਾ ਜਾਂਦਾ ਤਾਂ ਕਿ ਇਸ ਸ਼ਹਿਰ ਨੂੰ ਦੱਬਿਆ ਜਾ ਰਿਹਾ, ਤਾਂ ਕਿ ਇਸ ਸ਼ਹਿਰ ਨੂੰ ਇਤਿਹਾਸਿਕ ਬਣਾਉਣ ਦੀ ਜ਼ਰੂਰਤ ਆ।
ਹਾਂ, ਸਾਹਿਲ ਸੁਰੀਲਾ ਕਹਿੰਦੇ ਜਲਦੀ ਕੁਸ਼ਤੀ ਵਿੱਚ ਜਿੱਤ ਪ੍ਰਾਪਤ ਕਰ ਗਈ ਹੈ।
ਇਸ ਕਰਕੇ ਮੈਂ ਸਾਰੇ ਵੀਰਾਂ ਦਾ, ਆਏ ਸੱਜਣਾਂ ਦਾ, ਪਰਵੇਜ਼ ਜੀਆਂ ਦਾ, ਸਾਰੀ ਕਮੇਟੀ ਦਾ ਧੰਨਵਾਦ ਕਰਦਾ, ਔਰ ਜਿਨ੍ਹਾਂ ਨੇ ਇਹ ਨਸ਼ਾ ਮੁਕਤ ਜਿਹੜਾ ਦੰਗਲ ਲਾਇਆ, ਇਹਦਾ ਮੈਂ thanks ਕਰਦਾ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਵੱਲੋਂ।
ਇਹ ਆ ਭੋਲਾ ਉਸਤਾਦ ਜੀ ਦਾ ਕੱਢਿਆ ਹੋਇਆ ਤੇ ਸੁਪੁੱਤਰ ਜਲਦੀ ਕੁਸ਼ਤੀ ਵਿੱਚ ਜਿੱਤ ਪ੍ਰਾਪਤ ਕਰ ਗਿਆ ਹੈ।
ਭਾਈ ਪੰਦਰਾਂ ਮਿੰਟ ਕੁਸ਼ਤੀਆਂ ਨੇ ਸਾਰੀਆਂ।
ਰਾਜਾ ਵੜਿੰਗ ਜੀ ਵੱਲੋਂ ਵੀ ਮੇਰੀ ਮੈਨੂੰ ਹੁਕਮ ਹੋਇਆ ਕਿ ਉੱਥੇ ਜਾ ਕੇ ਹਾਜ਼ਰੀ ਦੇਣੀ ਆ, ਤੇ ਪ੍ਰਤਾਪ ਸਿੰਘ ਬਾਜਵਾ ਜੀ, ਇਮਰਾਨ ਪ੍ਰਤਾਪਗੜ੍ਹੀ ਜੀ, ਜਿਹੜੇ ਅੱਜ ਪੂਰੇ ਦੇਸ਼ ਦੇ ਵਿੱਚ ਅੱਜ ਪੂਰੇ ਦੇਸ਼
ਅੰਸ਼ ਪਹਿਲਵਾਨ ਸ਼ਾਹ ਖਾੜਾ, ਜੋਤ ਪਹਿਲਵਾਨ ਹਲਵਾਰਾ, ਇਹ ਪਹਿਲਵਾਨ ਵੀ ਤਿਆਰ ਹੋ ਕੇ ਅਖਾੜੇ 'ਚ ਪਹੁੰਚੋ।
ਦਿਲਸ਼ਾਦ ਪਹਿਲਵਾਨ ਅਮੀਰ ਕੋਚ ਰਾਜਾ ਮਰੌੜੇ, ਗਿਆਰਾਂ ਹਜ਼ਾਰ ਰੁਪਏ ਦੀ ਝੰਡੀ ਦੀ ਕੁਸ਼ਤੀ, ਹੱਥ ਜੋੜੀ ਕਰੋ ਜੀ ਆ ਕੇ ਜਲਦੀ।
ਦੇ ਵਿੱਚ ਜਿਹੜੇ ਘੱਟ ਗਿਣਤੀ ਲੋਕਾਂ ਦੇ ਨਾਲ ਜ਼ਿਆਦਤੀਆਂ ਹੋਈਆਂ, ਉਹਨਾਂ ਦੇ ਘਰਾਂ 'ਚ ਜਾ ਕੇ ਉਹਨਾਂ ਦੀਆਂ ਜਾਨਾਂ ਬਚਾ ਰਹੇ ਨੇ। ਇਸ ਕਰਕੇ ਮੈਂ ਸਾਰੇ ਵੀਰਾਂ ਦਾ ਦੁਬਾਰਾ ਤੋਂ thanks ਕਰਦਾ।
ਦਿਲਸ਼ਾਦ ਪਹਿਲਵਾਨ ਅਮੀਰ ਕੋਚ, ਰਾਜਾ ਪਹਿਲਵਾਨ ਮਰੌੜ, ਹੱਥ ਜੋੜੀ ਕਰੋ ਜੀ ਆ ਕੇ ਜਲਦੀ।
ਧੰਨਵਾਦ। ਜੈ ਹਿੰਦ, ਜੈ ਭਾਰਤ, ਅਸਲਾਮ ਵਾਲੇਕੁਮ, ਸਤਿ ਸ਼੍ਰੀ ਅਕਾਲ।
ਇਹ ਗਿਆਰਾਂ।
ਅੱਜ ਦਾ ਜਿਹੜਾ ਕੁਸ਼ਤੀ ਦੰਗਲ ਹੋ ਰਿਹਾ, ਇਹਦੇ ਬਾਰੇ ਕੀ?
ਬਾਈ ਮੋਨਿਸ ਪਹਿਲਵਾਨ ਨੂੰ ਬੇਨਤੀ ਕਰਦੇ ਆ,
ਇਹਦੇ ਲਈ ਮੈਂ ਤਾਂ ਇਹੀ ਕਹੂੰਗਾ ਵੀ ਇੰਨਾ ਉਤਸ਼ਾਹ ਔਰ ਇੰਨੇ ਲੋਕਾਂ ਨੂੰ ਦੇਖ ਕੇ ਅੱਜ ਇਹ ਲੱਗ ਰਿਹਾ ਵੀ ਮਲੇਰਕੋਟਲੇ ਦੀ ਆਵਾਮ ਖੇਡਾਂ ਕੰਨੀ ਬਹੁਤ ਰੁਝਾਨ ਦੇ ਰਹੀ ਹੈ ਤੇ ਉਹਨਾਂ ਨੂੰ ਪੂਰੀ ਖੇਡਾਂ ਦੀ ਲੋੜ ਹੈ, ਪਰ ਇੱਥੇ
ਤਿਆਰ ਹੋ ਕੇ ਅਖਾੜੇ 'ਚ ਪਹੁੰਚੋ। ਰਾਜੂ ਪਹਿਲਵਾਨ ਜੀ ਮੰਡਿਆਲਾ, ਉਹਨਾਂ ਵੱਲੋਂ ਇੱਕੀ ਸੌ ਰੁਪਏ ਦੀ ਝੰਡੇ ਦੀ ਕੁਸ਼ਤੀ ਕਰਵਾਈ ਜਾ ਰਹੀ ਹੈ।
ਜੱਗਾ ਪਹਿਲਵਾਨ ਜੀ ਸਨਮਾਨ ਲੈ ਲਓ ਜੀ ਪਲੀਜ਼ ਆਪਣਾ।
ਗਰਾਊਂਡ ਘੱਟ ਹੋਣ ਕਰਕੇ ਇੱਥੇ ਸਾਨੂੰ ਪਲੇਅਰ ਨਹੀਂ ਮਿਲ ਪਾ ਰਹੇ ਜਾਂ ਪਲੇਅਰ ਉੱਥੇ ਖੇਲ ਨਹੀਂ ਪਾ ਰਹੇ।
ਜੱਗਾ ਪਹਿਲਵਾਨ ਜੀ ਆਇਓ ਜੀ ਪਲੀਜ਼।
ਮੈਂ ਪ੍ਰਸ਼ਾਸਨ ਅੱਗੇ ਰਿਕੁਐਸਟ ਕਰਦਾ ਵੀ ਸਾਨੂੰ ਵੱਧ ਤੋਂ ਵੱਧ ਗਰਾਊਂਡ ਦੇਣ ਤਾਂ ਕਿ ਅਸੀਂ ਇਹਨਾਂ ਨੂੰ ਖੇਡਾਂ ਨੂੰ ਵੱਧ ਤੋਂ ਵੱਧ ਅੱਗੇ ਲਿਆ ਕੇ ਨਸ਼ੇ ਨੂੰ ਬਿਲਕੁਲ ਖਤਮ ਕਰ ਦਈਏ।
ਚੇਅਰਮੈਨ ਸਾਹਿਬ ਨੂੰ ਬੇਨਤੀ ਕਰਦੇ ਹਾਂ ਜੀ, ਅਸੀਂ ਨਾਲ ਰਿਆਜ਼ ਖਾਨ ਜੀ ਸਾਡੇ ਵੀ ਮਾਨ ਸਨਮਾਨ ਜਿਹੜੇ ਕਰਦੀ ਆਪਾਂ।
ਮੈਂ ਅੱਜ ਵਾਅਦਾ ਕਰਦਾ ਇਸ ਗਰਾਊਂਡ ਦੇ ਵਿੱਚ ਬੈਠ ਕੇ ਵੀ ਮੈਂ ਆਉਣ ਵਾਲੇ ਯੂਥ ਨੂੰ ਜਾਂ ਜਿਹੜਾ ਮੇਰਾ ਹੁਣ ਯੂਥ ਚੱਲ ਰਿਹਾ ਜਾਂ ਆਉਣ ਵਾਲੀਆਂ ਨਸਲਾਂ ਨੇ, ਇਨਸ਼ਾਅੱਲਾ ਵਾਅਦਾ ਕਰਦਾ ਵੀ ਇੱਕ ਇੱਕ ਘਰ ਦੇ ਵਿੱਚੋਂ ਨਸ਼ਾ ਖਤਮ ਕਰ ਦਾਂਗਾ। ਅਗਰ ਮੈਨੂੰ ਮੇਰੇ ਮੈਨੂੰ ਮੌਕਾ ਮਿਲਿਆ ਮਤਲਬ ਵੀ ਇਹ ਗਰਾਊਂਡ ਬਣਾਉਣ ਦਾ ਜਾਂ ਕਰਨ ਦਾ, ਤਾਂ ਮੈਂ ਇਨਸ਼ਾਅੱਲਾ ਅੱਜ ਫੇਰ ਦੁਬਾਰਾ ਵਾਅਦਾ ਕਰ ਰਿਹਾ ਕਿ ਮੈਂ ਹਰ ਇੱਕ ਘਰ ਦੇ ਵਿੱਚੋਂ ਨਸ਼ਾ ਖਤਮ ਕਰ ਦਾਂਗਾ।
ਜਿਹੜਾ ਸਾਡਾ ਯੂਥ ਹੈ ਜੀ, ਉਹਨੂੰ ਕੀ ਸੁਨੇਹਾ?
ਮੈਂ ਉਹਨਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ ਵੀ ਵੱਧ ਤੋਂ ਵੱਧ ਦੰਗਲਾਂ ਕੰਨੀ ਨੂੰ ਜਾਓ, ਵੱਧ ਤੋਂ ਵੱਧ ਗਰਾਊਂਡ ਕੰਨੀ ਨੂੰ ਜਾਓ, ਫੁੱਟਬਾਲ ਕੰਨੀ ਨੂੰ ਜਾਓ, ਤਾਂ ਕਿ ਇਹਦੇ ਵਿੱਚ ਜਾ ਕੇ ਆਪਾਂ ਜੌਬ ਵੀ ਲਈਏ, ਨੌਕਰੀਆਂ ਵੀ ਲਈਏ, ਆਪਣੀ ਸਿਹਤ ਵੀ ਬਣਾਈਏ ਔਰ ਆਪਾਂ ਆਪਣੇ ਆਪ ਨੂੰ ਤੰਦਰੁਸਤ ਰੱਖ ਕੇ ਇੱਕ ਅੱਛੇ ਮਾਸ਼ਰੇ ਨੂੰ ਖੜਾ ਕਰੀਏ, ਤਾਂ ਕਿ ਆਪਾਂ ਆਪਣੇ ਮਲੇਰਕੋਟਲੇ ਨੂੰ ਉਹੋ ਜਿਹਾ ਹੀ ਬਣਾ ਲਈਏ ਜਿਹੜੀ ਕਿ ਅੱਜ ਤੋਂ ਮਿਸਾਲ ਚੱਲੀ ਆਉਂਦੀ ਸੀ ਕਿ ਇਹ ਇੱਕ ਗੁਲਦਸਤਾ ਹੈ।
ਬਾਈ ਅੰਸ਼ ਪਹਿਲਵਾਨ ਸ਼ਾਹ ਖੜਾ, ਜੋਤ ਪਹਿਲਵਾਨ ਹਲਵਾਰਾ, ਆਓ ਯਾਰ ਅਖਾੜੇ 'ਚ। ਜੋਤ, ਅੰਸ਼ ਕਿੱਥੇ ਆ? ਅੰਸ਼ ਸ਼ਾਹ ਖੜਾ, ਆਓ ਯਾਰ ਅਖਾੜੇ 'ਚ।
ਔਰ ਜੋ ਅੱਲਾਹ ਤਾਲਾ ਨੇ ਇੱਥੇ ਜਿਗਰ ਦਿੱਤੇ ਨੇ ਇੱਥੇ ਦੇ ਲੋਕਾਂ ਨੂੰ, ਇਸ ਮਿੱਟੀ ਚੋਂ ਜਿਹੜੀ ਇੱਥੇ ਤਾਕਤ ਦਿੱਤੀ ਹੈ, ਉਸ ਤਾਕਤ ਦਾ ਸਹੀ ਇਸਤੇਮਾਲ ਕਰੋ ਖੇਡਾਂ ਦੇ ਵਿੱਚ ਆ ਕੇ, ਨਾ ਕਿ ਕਿਸੇ ਹੋਰ ਫੀਲਡ 'ਚ ਜਾ ਕੇ।